ਚੇਤਾਵਨੀ ਦੇਣ ਵਾਲਾ ਵੀ ਕੌਣ? ਅੰਮ੍ਰਿਤਪਾਲ। ਕੋਈ ਉਹਨੂੰ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ ਜਾਂ ਸਰਕਾਰ ਨੇ ਉਹਨੂੰ ਕਿਹਾ, ਅੰਮ੍ਰਿਤਪਾਲ ਮਹਿਰੋਂ ਤੇ ਕੋਈ ਜੱਜਮੈਂਟ ਹੈ ਜਿਹੜੀ High Court, Supreme Court, session ਕੋਰਟਾਂ ਨੇ, ਉਹ ਤੂੰ ਹੀ ਹੈ। ਕੌਣ ਹੈ ਯਾਰ? ਧੋਖੇ ਨਾਲ ਬੁਲਾ ਕੇ ਤੁਸੀਂ ਉਹਦੀ ਹੱਤਿਆ ਕਰ ਰਹੇ ਹੋ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕੌਮ ਦਾ ਸਰਮਾਇਆ, ਕੌਮ ਦਾ ਕਹਿ ਦਈਏ ਵੀ ਹੀਰੋ ਰਿਪਰੈਜ਼ੈਂਟ ਕਰ ਰਹੇ ਹੋ। Sunny Leone ਦੀ ਭੈਣ ਲੱਗਦੀ ਸੀ? Sunny Leone ਕਮਲਜੀਤ ਕੌਰ ਵੋਹਰਾ ਉਹਦੀ ਭੈਣ ਲੱਗਦੀ ਸੀ, ਉਹਦੀ ਭੂਆ ਲੱਗਦੀ ਸੀ, ਜਿਹਨੂੰ ਉਹਨੇ ਛੱਡਤਾ।
ਤੁਸੀਂ ਕੀ ਮੰਨਦੇ ਹੋ ਕਿ ਉਹ ਠੀਕ ਸੀ, ਕਿ ਉਹ ਭੈਣਾਂ ਦੇ ਵਿੱਚ ਬੈਠ ਕੇ ਦੇਖਿਆ ਜਾ ਸਕਦਾ ਸੀ ਕੰਟੈਂਟ?
ਇੱਕ ਗਾਲ ਕੱਢਣ ਦੀ, ਅਡਲਟ ਲੈਂਗੁਏਜ ਬੋਲਣ ਦੀ ਇਹ ਸਜ਼ਾ ਹੋਊਗੀ ਕਿ ਕੋਈ ਬੰਦਾ ਉੱਠੂਗਾ, ਮਾਰ ਦੂਗਾ। ਕਮਲ ਕੌਰ ਵੀ ਕੰਟੈਂਟ ਉਹੀ ਪਾ ਰਹੀ ਸੀ ਜਿਹੜੇ ਲੋਕ ਭਾਲਦੇ ਸੀ। ਉਹਦੇ ਵਿਊ ਕਾਹਦੇ ਸੀਗੇ ਫਿਰ? ਜੋ ਲੋਕ ਦੇਖਣਾ ਚਾਹੁੰਦੇ ਸੀ ਜਾਂ ਲੋਕ ਜਿਸ 'ਚ ਇੰਟਰਸਟ ਸੀ, ਤਾਂ ਕਮਲ ਕੌਰ ਵੀ ਕੰਟੈਂਟ ਉਹੀ ਪਾ ਰਹੀ ਸੀ ਨਾ। ਮੈਂ ਪਰਸਨਲ ਫੋਨ ਲਾਇਆ ਕੁੜੀ ਨੂੰ। ਮੈਂ ਪਰਸਨਲ ਫੋਨ ਲਾ ਕੇ ਗੱਲ ਕੀਤੀ, ਮੈਂ ਕਿਹਾ, ਬੇਟਾ, ਤੈਨੂੰ ਡਰਨ ਦੀ ਲੋੜ ਨਹੀਂ। ਸਾਡਾ ਸ਼ਿਵ ਸੈਨਾ ਪੰਜਾਬ ਦਾ ਤਮਾਮ ਸੰਗਠਨ ਤੇਰੇ ਨਾਲ ਖੜਾ ਹੈ। ਤੈਨੂੰ 24 ਜਦੋਂ ਲੋੜ ਪਵੇ, ਸਾਡੇ ਪਰਸਨਲ ਨੰਬਰ ਤੁਹਾਨੂੰ ਦੇ ਰਹੇ ਹਾਂ, ਤੂੰ ਅੱਧੇ ਘੰਟੇ ਫੋਨ ਲਾ, ਸਾਡੀ ਪੂਰੀ ਟੀਮ ਪਹੁੰਚੂ।
ਅਚਾਨਕ ਇੱਕ ਖਬਰ ਆਉਂਦੀ ਹੈ, ਸੋਸ਼ਲ ਮੀਡੀਆ ਇਨਫਲੂਐਂਸਰ Kamal Kaur ਭਾਬੀ ਦਾ ਕਤਲ ਹੋ ਚੁੱਕਿਆ ਹੈ। ਗੱਡੀ ਦੇ ਵਿੱਚ ਲਾਸ਼ ਮਿਲਦੀ ਹੈ। ਲਾਸ਼ ਦੀ ਹਾਲਤ ਇੰਨੀ ਕੁ ਬੁਰੀ ਹੁੰਦੀ ਹੈ ਕਿ ਕੋਈ ਵੀ ਐਂਬੂਲੈਂਸ ਉਸ ਨੂੰ ਬਠਿੰਡਾ ਤੋਂ ਲੁਧਿਆਣੇ ਲੈ ਕੇ ਆਉਣ ਦੇ ਲਈ ਰਾਜ਼ੀ ਨਹੀਂ ਹੁੰਦੀ। ਬਦਬੂ ਆਉਂਦੀ ਹੈ ਤੇ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਹ ਕਮਲ ਕੌਰ ਭਾਬੀ ਹੈ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਉਂਦੀ ਸੀ, ਲੁਧਿਆਣੇ ਦੀ ਸੀ। ਪਰ ਉਦੋਂ ਤਰਥੱਲੀ ਮਚ ਜਾਂਦੀ ਹੈ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਵੀਡੀਓ ਪਾਈ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਸਾਡੇ ਹੀ ਸਾਥੀਆਂ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਉਹ ਨੌਜਵਾਨਾਂ ਨੂੰ ਗਲਤ ਰਾਹ ਤੇ ਪਾ ਰਹੀ ਸੀਗੀ। ਤੇ ਅੱਜ ਸਾਡੇ ਨਾਲ ਦੱਸ ਦਈਏ ਕਿ ਨਾਰਥ ਇੰਡੀਆ ਪ੍ਰਧਾਨ ਸ਼ਿਵ ਸੈਨਾ ਦੇ ਭਾਨੂ ਪ੍ਰਤਾਪ ਜੀ ਨੇ। ਬਹੁਤ ਬਹੁਤ ਸਵਾਗਤ ਹੈ ਭਾਨੂ ਪ੍ਰਤਾਪ ਜੀ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਸਤਿ ਸਨਾਤਨ ਧਰਮ ਕੀ ਸਦਾ ਹੀ ਜੈ।
ਇਹ ਅੱਜ ਜਦੋਂ ਸੋਸ਼ਲ ਮੀਡੀਆ ਦੀ ਗੱਲ ਚੱਲਦੀ ਹੈ ਤਾਂ ਸੁਰਖੀਆਂ ਦੇ ਵਿੱਚ ਦੋ ਨਾਮ ਚੱਲ ਰਹੇ ਨੇ, ਕਮਲ ਕੌਰ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਅਸੀਂ ਪਹਿਲਾਂ ਉਹਨੂੰ ਚੇਤਾਵਨੀ ਦਿੱਤੀ ਸੀ, ਉਸ ਤੋਂ ਬਾਅਦ ਬਠਿੰਡੇ ਬੁਲਾ ਕੇ ਇਵੈਂਟ ਦੇ ਬਹਾਨੇ ਗਲਾ ਘੋਟ ਕੇ, ਜਿਵੇਂ ਕਿ ਪੁਲਿਸ ਵੀ ਦੱਸੀ ਜਾਂਦੀ ਹੈ ਕਿ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਗੱਡੀ ਦੇ ਵਿੱਚ ਉਸ ਦੀ ਲਾਸ਼ ਛੱਡ ਦਿੱਤੀ ਗਈ, ਜੋ ਕਿ 3 ਦਿਨਾਂ ਬਾਅਦ ਮਿਲਦੀ ਹੈ ਤਾਂ ਉਸ ਨੂੰ ਦੇਖਣ ਜਾਂ ਕਹਿ ਲਓ ਕਿ ਉਸ ਨੂੰ ਕੋਈ ਐਂਬੂਲੈਂਸ ਲਿਜਾਣ ਜੋਗੀ ਵੀ ਨਹੀਂ ਸਮਝਦੇ ਕਿ ਇੰਨੀ ਕੁ ਬੁਰੇ ਹਾਲਾਤਾਂ ਦੇ ਵਿੱਚ ਹੀ ਬਠਿੰਡਾ ਦੇ ਵਿੱਚ ਸੰਸਕਾਰ ਕੀਤਾ ਗਿਆ ਹੈ। ਕੀ ਕਹੋਗੇ ਇਸ ਸਾਰੇ ਹੀ ਮੁੱਦੇ ਤੇ?
ਪਹਿਲੀ ਗੱਲ ਤਾਂ ਹੂਜ਼ ਅੰਮ੍ਰਿਤਪਾਲ ਮਹਿਰੋਂ? ਕੌਣ ਹੈ ਉਹ ਬੰਦਾ, ਕਿੱਥੋਂ ਆਇਆ? ਪੰਜਾਬ ਦੀ ਜ਼ਮੀਨੀ ਸਤਰ ਤੇ ਉਹਦੀ ਦੇਣ ਕੀ ਹੈ? ਕੋਈ ਸਮਾਜ ਸੇਵਕ ਹੈ?
ਕੋਈ ਅੱਤਵਾਦੀ ਹੈ, ਕੋਈ ਗੈਂਗਸਟਰ ਹੈ।
ਨਹੀਂ, ਨਿਹੰਗ ਸਿੰਘ ਨੇ ਕਈ ਵਾਰੀ ਜਿਹੜੇ ਸਮਾਜਿਕ ਮੁੱਦੇ ਨੇ ਉਹ ਚੁੱਕਦੇ ਰਹਿੰਦੇ ਨੇ।
ਮੈਨੂੰ ਤਾਂ ਨਹੀਂ ਲੱਗਦਾ ਨਿਹੰਗ ਸਿੰਘ ਕਦੇ ਜਨਾਨੀਆਂ ਨੂੰ ਮਾਰਦੇ ਹੋਣਗੇ। ਕਦੇ ਇਤਿਹਾਸ 'ਚ ਸੁਣਿਆ ਤੁਸੀਂ ਅੱਜ ਤੱਕ ਕਦੇ ਨਿਹੰਗ ਸਿੰਘ ਫੌਜਾਂ ਜਾਂ ਨਿਹੰਗ ਸਿੰਘ ਨੇ ਕਿਸੇ ਬਾਣਾ ਪਾਇਆ ਹੋਵੇ ਤੇ ਕਿਸੇ ਜਨਾਨੀ ਦੀ ਹੱਤਿਆ ਕੀਤੀ ਹੋਵੇ ਉਹਦਾ ਬਲਾਤਕਾਰ ਕਰਕੇ?
ਕੀ ਲੱਗਦਾ ਹੈ ਉਹਨਾਂ ਦੇ ਵੱਲੋਂ, ਕਿਉਂਕਿ ਕਿਹਾ ਜਾਂਦਾ ਹੈ ਕਿ ਅਸੀਂ ਤਾਂ ਉਹਨੂੰ ਚੇਤਾਵਨੀ ਦਿੱਤੀ ਸੀ ਪਰ ਨਹੀਂ ਮੰਨੀ।
ਚੇਤਾਵਨੀ ਦੇਣ ਵਾਲਾ ਵੀ ਕੌਣ ਅੰਮ੍ਰਿਤਪਾਲ? ਕੋਈ ਉਹਨੂੰ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ ਜਾਂ ਸਰਕਾਰ ਨੇ ਉਹਨੂੰ ਕਿਹਾ ਅੰਮ੍ਰਿਤਪਾਲ ਮਹਿਰੋਂ ਤੇਰੇ ਕੋਲ ਜੱਜਮੈਂਟ ਹੈ ਜਿਹੜੀ high court, supreme court, session ਕੋਰਟਾਂ ਨੇ, ਉਹ ਤੂੰ ਹੀ ਹੈ।
ਜੀ।
ਕੌਣ ਹੈ ਯਾਰ? ਮੈਂ ਇਹ ਪੁੱਛਣਾ ਚਾਹੁੰਦਾ, ਅੱਜ ਤੁਸੀਂ ਲੋਕ, ਮੈਂ ਕਈ ਵਾਰ ਸੋਸ਼ਲ ਸਾਈਟਸ ਤੇ ਦੇਖ ਰਿਹਾ ਵਾਂ ਵੀ ਕਈ ਲੋਕ ਅੰਮ੍ਰਿਤਪਾਲ ਮਹਿਰੋਂ ਨੇ ਗੰਦ ਚੱਕਤਾ, ਉਹ ਚੱਕਤਾ, ਇਹ ਚੱਕਤਾ, ਗਰੀਬ ਕੁੜੀ ਮਾਰ ਕੇ, ਗਰੀਬ ਪਰਿਵਾਰ ਦਾ ਬੱਚਾ ਮਾਰ ਕੇ ਤੁਸੀਂ ਸੂਰਮੇ ਕਹਾਉਂਦੇ ਆਪਣੇ ਆਪ ਨੂੰ ਯਾਰ? Shame on you. ਧੋਖੇ ਨਾਲ ਬੁਲਾ ਕੇ, ਧੋਖੇ ਨਾਲ ਬੁਲਾ ਕੇ, ਬਲਾਤਕਾਰ ਕਰਕੇ ਇਸ ਕੁੜੀ ਦਾ ਤੁਸੀਂ ਉਹਦੀ ਹੱਤਿਆ ਕਰ ਰਹੇ ਹੋ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕੌਮ ਦਾ ਸਰਮਾਇਆ, ਕੌਮ ਦਾ ਕਹਿ ਦਈਏ ਵੀ ਹੀਰੋ ਰਿਪਰੈਜ਼ੈਂਟ ਕਰ ਰਹੇ ਹੋ। ਇਹ ਹਿੰਦੁਸਤਾਨ ਹੈ ਭਾਈ ਸਾਹਿਬ। ਹਿੰਦੁਸਤਾਨ ਦੀ ਖਾਸੀਅਤ ਪਤਾ ਕੀ ਹੈ ਆਲ ਵਰਲਡ ਦੇ ਵਿੱਚ? Freedom of speech, freedom of life. ਤੁਸੀਂ ਆਪਦੀ ਜ਼ਿੰਦਗੀ ਆਪਦੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਜੀ ਸਕਦੇ ਹੋ। ਜੇ ਤੁਸੀਂ ਕ੍ਰਾਈਮ ਕਰਦੇ ਹੋ, ਤੁਹਾਡੇ ਵਾਸਤੇ ਕਾਨੂੰਨ ਵਿਵਸਥਾ ਹੈ, ਤੁਹਾਡੇ ਵਾਸਤੇ ਪੁਲਿਸ ਹੈ, ਤੁਹਾਡੇ ਵਾਸਤੇ ਐਡਮਿਨਿਸਟ੍ਰੇਸ਼ਨ, ਸਾਰਾ ਕੁਝ ਸਿਸਟਮ ਹੈ। ਹੂਜ਼ ਅੰਮ੍ਰਿਤਪਾਲ ਮਹਿਰੋਂ ਸਜ਼ਾ ਦੇਣ ਵਾਲਾ ਕੌਣ ਹੈ? ਅੰਮ੍ਰਿਤਪਾਲ ਮਹਿਰੋਂ ਉਹਨੂੰ ਸਮਝਾਉਣ ਵਾਲਾ ਕੌਣ ਹੈ? ਅੰਮ੍ਰਿਤਪਾਲ ਮਹਿਰੋਂ ਉਹਨੂੰ ਦੱਸਣ ਵਾਲਾ ਕੌਣ ਹੈ ਤੂੰ ਗਲਤ ਕਰ ਰਹੀ ਹੈ? ਫਿਰ ਤਾਂ ਸਾਰੇ ਨਿਆਂਇਆਲੇ, ਐਡਮਿਨਿਸਟ੍ਰੇਸ਼ਨਸ ਜਿੰਨੇ ਵੀ ਨੇ ਜਾਂ ਪੁਲਿਸ ਪ੍ਰਸ਼ਾਸਨ ਮੰਨ ਲਈਏ, ਸਾਰਾ ਛਿੱਕੇ ਟੰਗਤਾ ਆਪਾਂ।
ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਸੋਸ਼ਲ ਮੀਡੀਆ ਤੇ ਜਿੱਦਾਂ ਦਾ ਉਹ ਕੰਟੈਂਟ ਪਾ ਰਹੇ ਸੀ ਜਾਂ ਜਿੱਦਾਂ ਦੀ ਵਰਡਿੰਗ ਯੂਜ਼ ਕਰ ਰਹੇ ਸੀ, ਉਹ ਕਹਿੰਦੇ ਕਿ ਨੌਜਵਾਨਾਂ ਨੂੰ ਗਲਤ ਰਾਹ ਤੇ ਲੈ ਕੇ ਜਾ ਰਹੇ ਸੀਗੇ।
ਗਲਤ ਗੱਲ ਹੈ ਜੀ।
ਤੇ ਇਸ ਕਰਕੇ ਕਹਿੰਦੇ ਉਹਨਾਂ ਦੇ ਵੱਲੋਂ ਅਜਿਹਾ ਕੀਤਾ ਗਿਆ।
ਤੁਸੀਂ ਇਹ ਦੇਖੋ, ਮੈਨੂੰ ਸੁਣਨ ਚ ਆਇਆ ਵੀ ਸ਼ਾਇਦ ਉਹ ਹਿੰਦੂ ਪਰਿਵਾਰ ਤੋਂ ਹੈ।
ਜੀ, ਕੰਚਨ ਕੁਮਾਰੀ ਜਾਂ ਤਿਵਾਰੀ ਉਹਦਾ ਨਾਮ ਹੈ।
ਤਿਵਾੜੀ। ਕੁਮਾਰੀ, ਤਿਵਾੜੀ।
ਤੇ ਉਹ ਕਹਿੰਦੇ ਕਿ ਉਹਨਾਂ ਨੇ ਵੱਲੋਂ ਕੌਰ ਲਾ ਕੇ ਕਿਤੇ ਨਾ ਕਿਤੇ ਸਿੱਖ ਕੌਮ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਮੈਂ ਦੱਸਦਾ ਜੀ। ਅੰਮ੍ਰਿਤਪਾਲ ਮਹਿਰੋਂ ਨੂੰ ਤਕਲੀਫ ਕੌਰ, ਤਕਲੀਫ ਉਹਦੇ ਕੰਟੈਂਟ ਤੋਂ ਨਹੀਂ ਸੀ, ਅੰਮ੍ਰਿਤਪਾਲ ਮਹਿਰੋਂ ਨੂੰ ਤਕਲੀਫ ਉਹਦੇ ਹਿੰਦੂ ਹੋਣ ਤੋਂ ਸੀ। ਤੁਸੀਂ ਚੈੱਕ ਕਰੋ ਸੋਸ਼ਲ ਸਾਈਟਸ ਦੇ ਉੱਤੇ ਅੰਮ੍ਰਿਤਪਾਲ ਮਹਿਰੋਂ ਦੀ ਪੁਰਾਣੀਆਂ ਵੀਡੀਓਜ਼, ਉਹ ਵਿਅਕਤੀ ਹਮੇਸ਼ਾ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕਰਦਾ ਰਿਹਾ, ਹਿੰਦੂਆਂ ਖਿਲਾਫ ਬੋਲਦਾ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਇਸ ਕਰਕੇ ਨਹੀਂ ਉਹਦੇ ਨਾਲ ਇਦਾਂ ਕੀਤਾ ਗਿਆ।
ਜੇ ਉਹਨੂੰ ਕੌਰ ਤੋਂ ਤਕਲੀਫ ਤੇ Sunny Leone ਦੀ ਭੈਣ ਲੱਗਦੀ ਸੀ?
Sunny Leone Kamaljit Kaur Vohra ਉਹਦੀ ਭੈਣ ਲੱਗਦੀ ਸੀ, ਉਹਦੀ ਭੂਆ ਲੱਗਦੀ ਸੀ ਜਿਹਨੂੰ ਉਹਨੇ ਛੱਡਤਾ? ਜੇ ਉਹ ਕਹਿੰਦਾ ਵਾ ਮੈਂ ਕੌਰ ਦੇ ਕਰਕੇ ਉਹਨੂੰ ਮਾਰਿਆ ਵਾ, ਤਾਂ ਜਿਹੜੀ ਤਿੰਨ ਚਾਰ ਕੁੜੀਆਂ ਨੇ, ਮੈਂ ਬਾਈ ਨੇਮ ਉਹਨਾਂ ਕਿਸ ਦਾ ਕੀ ਉਹ ਨਾਮ ਲੈਣਾ ਵੀ ਗੱਲ ਕਹਿਣਗੇ ਸਾਨੂੰ ਵੀ ਕੰਟਰੋਵਰਸੀ 'ਚ ਫਸਾ ਰਿਹਾ ਵਾ।
ਜੀ।
ਠੀਕ ਹੈ, ਕਈ ਕੌਰਾਂ ਨੇ ਜਿਹੜੇ ਤੁਸੀਂ ਵੀ ਜਾਣਦੇ ਹੋ ਕਿੰਨੀਆਂ ਕੌਰਾਂ ਨੇ ਜਿਹੜੇ ਕੰਟੈਂਟ ਪਾਉਂਦੀਆਂ। ਕਮਲ ਕੌਰ ਨੇ ਤਾਂ ਇਦਾਂ ਦਾ ਕਦੇ ਕੰਟੈਂਟ, ਸਿਰਫ ਮੂੰਹ ਤੋਂ ਉਹਦੀ ਲੈਂਗੁਏਜ ਗੰਦੀ ਸੀ, ਅਸ਼ਲੀਲਤਾ।
ਨਹੀਂ, ਤੁਸੀਂ ਕੀ ਮੰਨਦੇ ਹੋ ਕਿ ਉਹ ਠੀਕ ਸੀ, ਕਿ ਉਹ ਭੈਣਾਂ ਦੇ ਵਿੱਚ ਬੈਠ ਕੇ ਦੇਖਿਆ ਜਾ ਸਕਦਾ ਸੀ ਕੰਟੈਂਟ ਜਿਹੜੇ ਉਹ ਪਾਉਂਦੇ ਸੀ?
ਦੇਖੋ, ਮੈਂ ਫਿਰ ਕਹਿਣਾ,
ਜੀ।
ਕਿਆ ਸਮਾਜ ਦੇ ਵਿੱਚ ਗਾਲੀ ਗਲੋਚ ਨਹੀਂ ਹੁੰਦਾ?
ਹੂੰ
ਸੜਕਾਂ ਤੇ ਸਮਾਜ 'ਚ ਲੋਕ ਖੜੇ ਹੋਣ ਗਾਲੀ ਗਲੋਚ ਨਹੀਂ ਕਰਦੇ? ਦੱਸ ਦਿਓ ਕਿ ਨਹੀਂ ਕਰਦੇ, ਤਾਂ ਦੱਸ ਦਿਓ।
ਹੂੰ ਹੂੰ ਹੂੰ
ਫਿਰ ਤਾਂ ਜਿਹੜੇ ਸਮਾਜ 'ਚ ਲੋਕ ਖੜ ਕੇ ਗਲੀ ਗਲੀ 'ਚ ਗਾਲੀ ਗਲੋਚ ਕਰਦੇ ਵੀ ਤੁਸੀਂ ਉਹਨਾਂ ਨੂੰ ਵੀ ਮਾਰਦੇ ਹੋ। ਸਮਝਦੇ ਹੋ ਗੱਲ? ਜੇ ਤੁਸੀਂ ਕਹਿੰਦੇ ਹੋ ਅੱਜ ਫਰੀਡਮ ਆਫ ਸਪੀਚ ਕੀ ਹੈ, ਮੈਂ ਬੋਲ ਰਿਹਾ ਵਾਂ, ਤੁਸੀਂ ਪੱਤਰਕਾਰੀ ਕਰ ਰਹੇ ਹੋ, ਤੁਹਾਡੀ ਮੈਨੂੰ ਗੱਲ ਪਸੰਦ ਨਹੀਂ ਹੈ, ਮੈਂ ਤੁਹਾਨੂੰ ਮਾਰ ਦੂੰਗਾ ਜਾਂ ਤੁਸੀਂ ਮੈਨੂੰ ਮਾਰ ਦੋਗੇ?
ਜੀ। ਨਹੀਂ, ਇਹ ਤਾਂ ਬਿਲਕੁਲ ਨਹੀਂ।
ਫਿਰ ਕਮਲ ਕੌਰ ਭਾਬੀ ਦਾ, ਜੇ ਕੁਝ ਕਮਲ ਕੌਰ ਜੀ ਕੁੜੀ ਆ ਜਿਹਨੂੰ ਭਾਬੀ ਕਹਿੰਦੇ ਆ, ਉਹਦੀ ਹੱਤਿਆ ਦੀ ਵਜ੍ਹਾ ਕੀ ਹੈ? ਕੌਰ ਉਹਦੀ ਵਜ੍ਹਾ ਨਹੀਂ ਹੈ, ਵਜ੍ਹਾ ਉਹਦੀ ਸਿਰਫ ਇੱਕੋ ਹੀ ਹੈ ਕਿ ਉਹ ਹਿੰਦੂ ਪਰਿਵਾਰ ਦੀ ਕਮਿਊਨਿਟੀ ਦੀ ਕੁੜੀ ਸੀਗੀ।
ਪਰ ਨਹੀਂ, ਉਹ ਜਿਹੜੇ ਵੀਡੀਓ ਉਹਨਾਂ ਨੇ ਮਤਲਬ ਜਾਰੀ ਕੀਤੀ ਹੈ, ਵੀਡੀਓ ਦੇ ਵਿੱਚ ਉਹ ਦੱਸਦੇ ਨੇ ਕਿ ਬਈ ਅਸੀਂ ਇਸ ਕਰਕੇ ਉਹਨੂੰ ਅਜਿਹਾ ਕਿਹਾ ਕਿਉਂਕਿ ਅਸੀਂ ਪਹਿਲਾਂ ਵੀ ਉਹਨੂੰ ਸਮਝਾਇਆ ਤੇ ਉਹ ਅਸੀਂ ਇਸ ਕਰਕੇ ਇਹ ਅਸੀਂ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਾਂ ਉਹਨਾਂ ਦੇ ਸਾਥੀਆਂ ਨੇ, ਕਿ ਇਹ ਯੂਥ ਨੂੰ ਗਲਤ ਪਾਸੇ ਲੈ ਕੇ ਜਾ ਰਹੀ ਸੀ ਕੰਟੈਂਟ ਦੇ ਜ਼ਰੀਏ।
ਬਲਾਤਕਾਰ ਤਾਂ ਭਾਜੀ ਉਹ ਆਪ ਕਰ ਰਹੇ ਨੇ ਫਿਰ।
ਤੁਸੀਂ ਇਹ ਉਹਨਾਂ ਦੀ ਵਰਡਿੰਗ ਕਹਿ ਰਹੇ ਹੋ ਕਿਉਂਕਿ ਹੁਣੀ ਬੂਟਾ ਜੀ ਨੇ ਜਿਹੜੇ ਜੀ
ਬੂਟਾ ਜੀ ਨੇ ਬਿਆਨ ਦੇ ਚੁੱਕੇ ਨੇ। ਉਸ ਤੋਂ ਇਲਾਵਾ ਨੈਸ਼ਨਲ ਨਿਊਜ਼ ਚੈਨਲ ਖਬਰ ਚਲਾਤੀ ਵੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ। ਫਿਰ ਤੁਸੀਂ ਇਸ ਚੀਜ਼ ਨੂੰ ਕਿਸ ਪੱਖ ਨਾਲ ਦੇਖਦੇ ਹੋ? ਆਪਾਂ ਕੌਮ ਦੇ ਸਰਮਾਏ ਹੋ ਕੇ ਪੰਜਾਬ ਸੁਧਾਰਨ ਦੀ ਗੱਲ ਕਰਦੇ ਤਾਂ ਆਪਾਂ ਖੁਦ ਹੀ ਬਲਾਤਕਾਰ ਕਰ ਰਹੇ ਹਾਂ, ਆਪਾਂ ਖੁਦ ਹੀ ਬਲਾਤਕਾਰ ਕਰ ਰਹੇ ਹਾਂ, ਖੁਦ ਹੀ ਸਜ਼ਾ ਦੇ ਰਹੇ ਹਾਂ ਅਗਲੇ ਨੂੰ। ਤੁਸੀਂ ਕੌਣ ਹੋ ਮੈਨੂੰ ਜਵਾਬ ਦੇਣਾ ਭਾਈ ਸਾਹਿਬ। ਇੱਕ ਦੇਸ਼ ਚੱਲਣ ਦਾ, ਇੱਕ ਸਟੇਟ ਚੱਲਣ ਦਾ ਸਿਸਟਮ ਹੁੰਦਾ ਹੈ।
ਜੀ। ਨਹੀਂ, ਫਿਰ ਇਹਨਾਂ ਨੂੰ ਜਿਵੇਂ ਇਹਨਾਂ ਨੂੰ ਫਿਰ ਡਰ ਨਹੀਂ ਕਿ ਪੰਜਾਬ ਪੁਲਿਸ ਦਾ ਡਰ ਨਹੀਂ ਇਹਨਾਂ ਨੂੰ ਕੋਈ, ਇਹਨਾਂ ਲਈ ਕਾਨੂੰਨ ਹੈ ਨਹੀਂ?
ਤੁਸੀਂ ਬਾਪ ਤਾਂ ਨਹੀਂ ਬਣ ਗਏ। ਡਰ ਕਿੱਥੋਂ ਆਊਗਾ ਭਾਈ ਸਾਹਿਬ ਦੱਸੋ, ਡਰ ਕਿੱਥੋਂ ਆਊਗਾ ਜਦੋਂ ਤੁਹਾਨੂੰ ਅੱਜ ਅੰਮ੍ਰਿਤਪਾਲ ਮਹਿਰੋਂ, ਅੱਜ ਮੰਨ ਲਓ ਜਿਹੜੇ ਦੋ ਸਾਥੀ ਫੜੇ ਗਏ, ਜੇਲ੍ਹਾਂ 'ਚ ਉਹਨਾਂ ਦਾ ਸਵਾਗਤ ਹੋ ਰਿਹਾ, ਉਹਨਾਂ ਦੇ ਲੋਕ ਉਹਨਾਂ ਦਾ ਸਵਾਗਤ ਕਰ ਰਹੇ ਨੇ, ਸਰੋਪੇ ਪੈ ਰਹੇ ਨੇ, ਅਗਲੇ ਘਰੇ ਫੰਡਿੰਗ ਆ ਰਹੀ ਹੈ।
ਹੂੰ
ਅੱਜ ਤੱਕ ਜਿੰਨੇ ਪੰਜਾਬ 'ਚ ਮੰਨ ਲਓ ਤੁਸੀਂ ਟਾਰਗੇਟ ਕਿਲਿੰਗ ਵੀ ਹੋਈਆਂ ਹਿੰਦੂਆਂ ਦੀਆਂ, ਤਾਂ ਅੱਜ ਤੱਕ ਅੱਗੇ ਅੱਗੇ ਕਿਉਂ ਵੱਧਦੀਆਂ ਰਹੀਆਂ?
ਹੂੰ
ਰੀਜ਼ਨ ਸਟਾਪੇਜ ਕਿਉਂ ਨਹੀਂ ਲੱਗੀ?
ਕਿਉਂ ਨਹੀਂ ਲੱਗੀ?
ਕਾਰਨ ਕੀ? ਉਹਨਾਂ ਦੇ ਜੋ ਸਰੋਪੇ ਪੈਂਦੇ ਉਹਨਾਂ ਦੀ ਕੌਮ ਦੇ ਲੋਕ, ਉਹਨਾਂ ਦੇ ਜਿਹੜੇ ਸਪੋਰਟਰ ਨੇ, ਉਹਨਾਂ ਸਰੋਪੇ ਪਾਉਂਦੇ ਨੇ, ਇੱਜ਼ਤ ਦਿੰਦੇ ਨੇ, ਮਾਨ ਸਨਮਾਨ ਦਿੰਦੇ ਨੇ। ਮੈਂ ਅੱਜ ਨਾ ਇੱਕ ਇਨਸਾਨੀਅਤ ਦੀ ਗੱਲ ਕਰੀਏ ਨਾ ਆਪਾਂ, ਇੱਕ ਇਨਸਾਨੀਅਤ ਦੀ ਗੱਲ ਕਰੀਏ, ਇੱਕ ਅੱਤਵਾਦੀ ਵੀ ਹੁੰਦਾ ਨਾ, ਉਹਦੀ ਹੱਤਿਆ ਜੇ ਉਹਦਾ ਐਨਕਾਊਂਟਰ ਹੁੰਦਾ, ਕੁਝ ਵੀ ਹੁੰਦਾ ਉਹਦਾ, ਜੇ ਉਹ ਡੈਥ ਕਰਦਾ ਨਾ, ਤਾਂ ਉਹਦੀ ਡੈੱਡ ਬੋਡੀ ਉਹਦੇ ਆਪ ਦੇ ਘਰ ਜਾਂਦੀ ਹੈ।
ਜੀ
ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਉਸ ਕੁੜੀ ਵਾਸਤੇ ਕਿ ਉਹਦੀ ਡੈੱਡ ਬੋਡੀ ਉਹਦੇ ਆਪਦੇ ਘਰੇ ਵੀ ਨਹੀਂ ਆਈ।
3 ਦਿਨ ਗੱਡੀ ਦੇ ਵਿੱਚ
ਉਹਦਾ ਹੱਕ ਉਹ ਤੋਂ ਵੀ ਖੋਹ ਲਿਆ ਗਿਆ।
3 ਦਿਨ ਗੱਡੀ ਦੇ ਵਿੱਚ ਪਈ ਰਹੀ, ਗਰਮੀ ਤਾਂ ਵੈਸੇ ਹੀ ਬਹੁਤ ਹੈ, ਤੇ ਉਹ ਇੰਨੀ ਕੁ ਹਾਲਤ ਬੁਰੀ ਹੋ ਗਈ ਸੀ ਕਿ ਉਹ ਘਰ ਤੱਕ ਨਹੀਂ ਲੈ ਜਾ ਸਕਦੇ ਸੀ।
ਭਾਈ ਸਾਹਿਬ, ਜਦੋਂ ਆਪਣੇ ਘਰੇ ਕੋਈ ਮਰਗ ਹੁੰਦੀ ਹੈ, ਆਪਣੇ ਪਰਿਵਾਰ ਦੇ ਬੱਚੇ ਕਦੇ ਬਾਹਰ ਰਹਿੰਦੇ ਆ, ਵਿਦੇਸ਼ 'ਚ ਰਹਿੰਦੇ ਆ, ਉਹ ਆਉਂਦੇ ਚਾਰ ਚਾਰ ਦਿਨ ਬੋਡੀਆਂ ਘਰੇ ਵੀ ਪਈਆਂ ਹੁੰਦੀਆਂ। ਪਰ ਅਸੂਲ ਕੀ ਬਣਦਾ ਹੈ ਵੀ ਤੁਹਾਡਾ ਜਦ ਤੁਹਾਡੀ ਡੈਥ ਕਰਦਾ ਕੋਈ ਵਿਅਕਤੀ, ਤੁਸੀਂ ਉਹਨੂੰ ਆਪਦੇ ਘਰੇ ਤਾਂ ਲੈ ਕੇ ਜਾਓ। ਐਡਾ ਕਿਹੜਾ ਡਰ ਪੈ ਗਿਆ ਪ੍ਰਸ਼ਾਸਨ ਨੂੰ ਵੀ ਉਹਦੀ ਡੈੱਡ ਬੋਡੀ ਘਰੇ ਨਹੀਂ ਲਿਆਉਣ ਦਿੱਤੀ? ਇੱਕ ਅੱਤਵਾਦੀ ਵੀ ਕਦੇ ਵੀ ਇਨਸਾਨੀਅਤ ਦਾ ਕਤਲ ਕਰਨ ਵਾਲੇ ਲੋਕ ਦੀ ਵੀ ਜਦੋਂ ਮ੍ਰਿਤੂ ਹੁੰਦੀ ਹੈ ਤਾਂ ਵੀ ਉਹਦਾ ਸ਼ਵ ਉਹਦੇ ਘਰੇ ਆਉਂਦਾ ਹੈ। ਇਸ ਵਿਚਾਰੀ ਕੁੜੀ ਦਾ ਇੰਨਾ ਕਸੂਰ ਸੀ ਕਿ ਉਹਨੇ ਚਲੋ ਕੰਟੈਂਟ ਬੋਲਿਆ, ਗਲਤ ਸ਼ਬਦਾਵਲੀ। ਦੱਸੋ ਮੈਨੂੰ, ਦੱਸੋ ਨਾ ਵੀ ਗਲੀ ਮੁਹੱਲੇ ਦੇ ਵਿੱਚ ਜਾਂ ਪਰਿਵਾਰਾਂ 'ਚ ਕਿਹੜਾ ਵਿਅਕਤੀ ਗਾਲ ਨਹੀਂ ਕੱਢਦਾ? ਮੈਂ ਨਹੀਂ ਕੱਢਦਾ ਗਾਲ, ਜਾਂ ਤੁਸੀਂ ਨਹੀਂ ਕੱਢਦੇ ਹੋਵੋਗੇ ਗਾਲ? ਇੱਕ ਗਾਲ ਕੱਢਣ ਦੀ, ਅਡਲਟ ਲੈਂਗੁਏਜ ਬੋਲਣ ਦੀ ਇਹ ਸਜ਼ਾ ਹੋਊਗੀ ਕਿ ਕੋਈ ਬੰਦਾ ਉੱਠੂਗਾ ਮਾਰ ਦੂਗਾ? ਪ੍ਰਸ਼ਾਸਨ, ਨਿਆਂਇਆਲੇ ਕਿੱਥੇ ਖੜੇ ਨੇ ਫਿਰ?
ਜਿਵੇਂ ਤੁਸੀਂ ਬੂਟਾ ਸਿੰਘ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਸਿੱਖ ਧਰਮ ਦੇ ਵਿੱਚ ਵੀ ਕਿਹਾ ਗਿਆ, ਜਿਹੜੇ ਨਿਹੱਥੇ ਨੇ, ਬੱਚੇ ਨੇ, ਮਹਿਲਾਵਾਂ ਨੇ, ਉਹਨਾਂ ਦੇ ਉੱਤੇ ਗੁਰੂਆਂ ਨੇ ਵੀ ਸਿਖਾਇਆ ਕਦੇ ਵਾਰ ਨਹੀਂ ਕਰਨਾ।
ਮੈਂ ਤਾਂ ਉਹੀ ਕਹਿਣਾ ਪਿਆ ਭਾਈ ਸਾਹਿਬ, ਫਿਰ ਕਿਸ ਪਾਸੋਂ ਇਹ ਨਿਹੰਗ ਹੈ?
ਤੁਸੀਂ ਨਿਹੰਗ ਨਹੀਂ ਮੰਨਦੇ?
ਨਹੀਂ ਮੰਨਦਾ ਜੀ। ਅਸਲੀ ਨਿਹੰਗ ਸੁਣੋ, ਨਿਹੰਗ ਦੀ ਪਰਿਭਾਸ਼ਾ ਕੀ ਹੈ?
ਅਜਿਹਾ ਕਿਉਂ?
ਗਊ ਗਰੀਬ ਦੀ ਰੱਖਿਆ। ਗਊ ਮਤਲਬ ਸਾਡੇ ਗਊ ਮਾਤਾ, ਗਰੀਬ ਜਿਹੜੇ ਆਮ ਪਰਿਵਾਰ, ਮਜਬੂਰ ਮਜ਼ਦੂਰ ਲੋਕ ਜਿਹਨੂੰ ਕਹਿੰਦੇ ਆ, ਜਿਨ੍ਹਾਂ ਦਾ ਕੋਈ ਸੁਣਵਾਈ ਨਹੀਂ ਹੁੰਦੀ। ਗੁਰੂ ਸਾਹਿਬ ਦੀ ਬਾਣੀ ਸੀ ਗਊ ਗਰੀਬ ਦੀ ਰੱਖਿਆ। ਤਾਂ ਇਹ ਕਿਸ ਪਾਸੇ ਗਊ ਗਰੀਬ ਦੀ ਰੱਖਿਆ ਹੋ ਰਹੀ ਹੈ? ਦੱਸੋ ਨਾ ਮੈਨੂੰ। ਇੱਕ ਵੀ ਮੈਨੂੰ ਸਟੇਟਸ ਦੱਸ ਦਿਓ ਵੀ ਇਹਨਾਂ ਨੇ ਕਿਸੇ ਗਰੀਬ ਦੀ ਮਦਦ ਕੀਤੀ ਹੋਵੇ ਕਦੇ, ਇਹਨਾਂ ਗਊ ਦੀ ਰੱਖਿਆ। ਇਹ ਤਾਂ ਕਿਸੇ ਕਿਸੇ ਪਾਸਿਓਂ ਗੁਰੂ ਦੀ ਬਾਣੀ ਦੇ ਉੱਤਰ ਤਾਂ ਚੱਲ ਹੀ ਨਹੀਂ ਰਹੇ।
ਉਹਨਾਂ ਦਾ ਕਹਿਣਾ ਹੈ ਕਿ ਉਹ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾਂਦੀ ਹੈ ਕਿ ਜੇ ਮੈਂ ਕਿਸੇ ਕਤਲ ਦੇ ਮਾਮਲੇ ਦੇ ਵਿੱਚ ਅੰਦਰ ਜਾਣਾ ਹੈ ਤਾਂ ਕਿਉਂ ਨਾ ਮੈਂ 5-7 ਨੂੰ ਜਿਹੜਾ ਰਗੜ ਕੇ ਜਾਂ ਕਹਿ ਲਓ ਹਨਾ, ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਉਹਨਾਂ ਦਾ ਵੀ ਅਜਿਹਾ ਕੋਈ ਕੰਮ ਕਰਕੇ ਜਾਵਾਂਗਾ। ਤੇ ਕਹਿੰਦੇ ਪੰਜਾਬ ਦੇ ਵਿੱਚ ਪਾਰਕਿੰਗ ਬਹੁਤ ਹੈ, ਐਤਕੀ ਕੋਈ ਲਾਸ਼ ਮਿਲੇ ਜਾਂ ਨਾ ਮਿਲੇ ਇਹ ਕੋਈ ਜ਼ਰੂਰੀ ਵੀ ਨਹੀਂ ਹੈ।
ਮੈਂ ਦੇਖੋ ਬਹੁਤ ਵੱਡੀ ਦੇਖੋ, ਜੇ ਅੰਮ੍ਰਿਤਪਾਲ ਦੇ ਮਹਿਰੋਂ ਦੇ ਸਮਰਥਕ ਇਹ ਗੱਲਾਂ ਕਰ ਰਹੇ ਨੇ ਤੇ ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਫਿਰ ਅੱਜ?
ਇਹ ਬਾਕੀਆਂ ਜਿਹੜੇ ਸੋਸ਼ਲ ਮੀਡੀਆ ਦੇ ਲੋਕ ਨੇ ਉਹਨਾਂ ਲਈ ਕਿਹਾ। ਇਹ ਅੰਮ੍ਰਿਤਪਾਲ ਮਹਿਰੋਂ ਆਪ ਕਹਿ ਰਹੇ ਆ।
ਤਾਂ ਵੀ ਮੰਨ ਲਓ, ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਹੈ? ਧਮਕੀਆਂ ਸ਼ਰੇਆਮ ਆਉਣ ਲੱਗ ਗਈਆਂ। ਜਿੰਨੀਆਂ ਵੀ ਕੁੜੀਆਂ ਦੇ ਨਾਲ ਉਹਨੇ ਨਾਮ ਲਏ ਆ ਮੈਂ ਪਰਸਨਲ ਕਿਸੇ ਦਾ ਇੱਕ ਨਾਮ ਲੈ ਕੇ ਗੱਲ ਨਹੀਂ ਕਰੂੰਗਾ, ਜਿੰਨੀਆਂ ਵੀ ਕੁੜੀਆਂ
ਮੈਂ ਦੱਸ ਦੇਣਾ, ਬੀਤੇ ਦਿਨੀ ਕੁਝ ਕਹਿ ਲੋ ਕਿ ਦੇਰ ਪਹਿਲਾਂ ਵੀ ਇੱਕ ਕੁੜੀ ਨੂੰ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਸੀ, ਕੁਝ ਸ਼ਬਦਾਵਲੀ ਕਰਕੇ, ਇੰਟਰਵਿਊ ਕਰਕੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਐਜ਼ ਏ ਭੈਣ ਸੰਬੋਧਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਸਮਝਾਇਆ ਵੀ ਜਾਂਦਾ ਹੈ। ਤੇ ਐਤਕੀ ਵੀ ਉਹਨਾਂ ਦੇ ਵੱਲੋਂ ਲਾਸਟ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਲਿਆ ਜਾਂਦਾ ਹੈ ਤੇ ਉਹ ਕੁੜੀ ਸੋਸ਼ਲ ਮੀਡੀਆ ਤੇ ਵੀ ਆਂਦੀ ਹੈ ਬੀਤੇ ਦਿਨ ਤੇ ਮਾਫੀ ਵੀ ਮੰਗੀ ਜਾਂਦੀ ਹੈ ਉਸ ਦੇ ਵੱਲੋਂ ਕਿ ਮੈਨੂੰ ਕਿਉਂ ਅਜਿਹਾ ਕਿਹਾ ਜਾ ਰਿਹਾ, ਮੇਰਾ ਨਾਮ ਕਿਉਂ ਲਿਆ ਜਾ ਰਿਹਾ।
ਦੇਖੋ, ਜੇ ਉਹ ਮਾਫੀ ਮੰਗ ਰਹੇ ਤੇ ਬਹੁਤ ਗਲਤ ਕਰ ਰਹੇ ਨੇ।
ਹੋਰ ਵੀ ਬਹੁਤ ਸਾਰੇ, ਜ਼ਰੂਰੀ ਨਹੀਂ ਮਹਿਲਾਵਾਂ, ਬਹੁਤ ਸਾਰੇ ਮੁੰਡੇ ਵੀ ਨੇ, ਉਹ ਵੀ ਮਾਫੀ ਮੰਗ ਰਹੇ
ਮੈਂ ਕਹਿ ਦੱਸਦਾ, ਜਿਹੜੇ ਵੀ ਮਾਫੀ ਮੰਗ ਰਹੇ ਆ, ਡਰਨ ਦੀ ਲੋੜ ਨਹੀਂ, ਘਾਬਰਨ ਦੀ ਲੋੜ ਨਹੀਂ। ਤੁਹਾਨੂੰ ਤੁਹਾਡਾ ਸੰਵਿਧਾਨ ਇਜਾਜ਼ਤ ਦਿੰਦਾ ਆਪਣੀ freedom of speech the, freedom of life ਦਾ। ਸਾਨੂੰ ਕੋਈ ਨਹੀਂ ਦੱਸ ਸਕਦਾ ਅਸੀਂ ਕੀ ਪਾਣਾ, ਅਸੀਂ ਕੀ ਨਹੀਂ ਪਾਣਾ। ਸਾਨੂੰ ਸਾਡੇ ਦੇਸ਼ ਦੇ ਸੰਵਿਧਾਨ ਨੇ ਆਜ਼ਾਦੀ ਦਿੱਤੀ ਆ। ਤੁਸੀਂ ਜੋ ਮਰਜ਼ੀ ਪਾਓ, ਜੋ ਮਰਜ਼ੀ ਬੋਲੋ। ਅਗਰ ਕਿਸੇ ਨੂੰ ਇਤਰਾਜ਼ ਹੋਊਗਾ ਤਾਂ ਉਹ ਤੁਹਾਡੇ ਖਿਲਾਫ ਕੰਪਲੇਂਟ ਕਰੂਗਾ, ਤੁਹਾਨੂੰ ਕੋਰਟ ਬੁਲਾਊਗਾ, ਨਿਆਂਇਆਲੇ ਉਹਦਾ ਫੈਸਲਾ ਕਰੂਗਾ ਉਹ ਗਲਤ ਹੈ ਕਿ ਸਹੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿਸੇ ਨੂੰ ਮਾਰਨ ਦਾ ਹੱਕ ਨਹੀਂ, ਕੰਪਲੇਂਟ ਕਰ ਲਓ।
ਕੰਪਲੇਂਟ ਕਰੋ ਜੀ। ਜੇ ਤੁਹਾਨੂੰ ਕਿਸੇ ਕੰਟੈਂਟ 'ਚ ਪ੍ਰੋਬਲਮ ਹੈ ਤਾਂ ਕੰਪਲੇਂਟ ਕਰੋ, ਕੋਰਟ ਕੇਸ ਕਰੋ, ਕੋਰਟ ਜਾਓ, ਜੱਜ ਦੀ ਜੱਜਮੈਂਟ ਆਊਗੀ। ਤੁਸੀਂ ਜੱਜ ਥੋੜੀ ਬਣ ਜਾਓਗੇ ਯਾਰ। ਭਾਈ ਸਾਹਿਬ, ਕਾਨੂੰਨ ਦਾ ਮਤਲਬ ਹੈ ਪੂਰੀ ਕਾਇਨਾਤ। ਜੇ ਉਹਨਾਂ ਨੇ ਕਾਨੂੰਨ ਦਾ ਉਲੰਘਣ ਕੀਤਾ ਨਾ, ਤਾਂ ਸਿਰਫ ਪੂਰੀ ਕਾਇਨਾਤ ਦਾ ਉਲੰਘਣ ਕੀਤਾ ਹੈ। ਇਹ ਬੜੇ ਸ਼ੋਰਟ ਸ਼ਬਦ ਨੇ, ਪਰ ਜਦੋਂ ਤੁਸੀਂ ਅੰਦਰ ਡੀਪਲੀ ਉਹਨੂੰ ਦੇਖੋਗੇ ਨਾ, ਬੜੇ ਡੀਪਲੀ ਸ਼ਬਦ ਨੇ। ਔਰ ਅੰਮ੍ਰਿਤਪਾਲ ਮਹਿਰੋਂ ਕੌਣ ਹੈ, ਮੈਨੂੰ ਦੱਸੋ ਨਾ। ਕੋਈ ਜੱਜ ਹੈ, ਕੋਈ ਵਕੀਲ ਹੈ, ਕੋਈ ਅਫਸਰ ਹੈ?
ਆਪਣੇ ਆਪ ਨੂੰ ਨਿਹੰਗ ਦੱਸਦੇ ਨੇ ਤੇ ਪੰਜਾਬ ਦੇ ਰਾਖੇ ਦੱਸਦੇ ਨੇ ਕਿ ਜਿਹੜੇ ਵੀ ਪੰਜਾਬ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ,
ਕਿਸੇ ਪਾਸਿਓਂ? ਸਾਹਿਬ, ਜਦੋਂ ਖਾਲਸਾ ਪੰਥ ਦੀ ਸਥਾਪਨਾ ਹੋਈ ਨਾ, ਜੋ ਹਿੰਦੂ ਪਰਿਵਾਰਾਂ ਦੇ ਉੱਤੇ ਖਾਲਸਾ ਸਾਜਿਆ ਗਿਆ ਹਿੰਦੂ ਪਰਿਵਾਰਾਂ ਦੇ ਬੱਚਿਆਂ ਦੇ ਉੱਤੇ ਖਾਲਸਾ ਸਾਜਿਆ ਗਿਆ, ਉਸ ਗੁਰੂ ਸਾਹਿਬ ਨੇ ਪਹਿਲਾ ਵਚਨ ਕਿਹਾ ਸੀ, ਗਊ, ਗਰੀਬ ਤੇ ਧੀ ਭੈਣ ਦੀ ਰਾਖੀ।
ਜੀ,
ਗਊ, ਗਰੀਬ ਤੇ ਧੀ ਭੈਣ ਦੀ ਰਾਖੀ। ਮੈਨੂੰ ਦੱਸੋ ਨਾ, ਇਹਨਾਂ ਚੋਂ ਕਿਹੜਾ ਕਰਮ ਉਹਨੇ ਕੀਤਾ? ਇੱਕ ਕਰਮ ਦੱਸ ਦਿਓ ਮੈਨੂੰ ਜਿਹੜਾ ਕੀਤਾ ਹੋਵੇ ਨੇ।
ਪਰ ਲੋਕਾਂ ਦੇ ਵੱਲੋਂ ਉਹ ਜਿਹੜੀ ਗੱਲ ਡਿਫੈਂਡ ਕਰਦੇ ਇਸ ਗੱਲ ਨੂੰ, ਉਹ ਕਹਿੰਦੇ ਅਸੀਂ ਪਹਿਲਾਂ ਚੇਤਾਵਨੀ ਦਿੱਤੀ ਹੋਈ ਸੀ।
ਚੇਤਾਵਨੀ ਕਿਸ ਚੀਜ਼ ਦੀ ਯਾਰ? ਤੁਸੀਂ ਮੈਨੂੰ ਚੇਤਾਵਨੀ ਕਾਹਦੀ ਦੋਗੇ ਯਾਰ? ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੈਨੂੰ ਰੋਟੀ ਖਵਾਉਂਦੇ ਹੋ, ਤੁਸੀਂ ਮੈਨੂੰ ਖਰਚਾ ਪਾਣੀ ਦਿੰਦੇ ਹੋ। ਕੌਣ ਹੋ ਤੁਸੀਂ ਚੇਤਾਵਨੀ ਦੇਣ ਵਾਲੇ? ਤੁਹਾਡੇ ਕੋਲ ਕੋਈ ਪਾਵਰ ਹੈ ਚੇਤਾਵਨੀ ਦੇਣ ਦੀ? ਕਾਹਦੀ ਚੇਤਾਵਨੀ ਹੈ? ਐਜ਼ ਏ ਅਗਰ ਮੈਂ ਇਸ ਸਰਕਾਰ ਦੇ ਨੁਮਾਇੰਦੇ 'ਚ ਹੁੰਦਾ ਮੈਂ ਮਾਰ ਮਾਰ ਡਾਂਗ ਨਾ ਲੱਤਾਂ ਤੋੜ ਦਿੰਦਾ ਤਾਂ ਜੀ।
ਜੀ, ਨਹੀਂ, ਹੁਣ ਕੀ ਲੱਗਦਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕਰਨੀ ਚਾਹੀਦੀ? ਕਿਉਂਕਿ ਹਲੇ ਦੋ ਸਾਥੀ ਤਾਂ ਕਰ ਲਏ ਨੇ, ਪੇਸ਼ੀ ਵੀ ਹੋ ਗਈ ਉਹਨਾਂ ਦੀ।
ਪੁਲਿਸ ਕਾਰਵਾਈ ਦੇਖੋ, ਪੁਲਿਸ ਸਿਰਫ ਕਾਰਵਾਈ ਇੰਨੀ ਕਰੂਗੀ, ਉਹਦੇ ਕਤਲ ਦਾ, ਉਹਦੇ ਰੇਪ ਦਾ ਪਰਚਾ ਦਰਜ ਕਰਤਾ ਉਹ ਜੇਲ੍ਹ ਚੱਲ ਜਾਣਗੇ, ਜੇਲ੍ਹ 'ਚ ਉਹਨਾਂ ਸਵਾਗਤ, ਨਿੱਘਾ ਸਵਾਗਤ ਹੋਊਗਾ ਕੌਮ ਦੇ ਯੋਧੇ ਬਣ ਕੇ।
ਜੀ। ਜੀ,
ਠੀਕ ਹੈ, ਪੁਲਿਸ ਇੰਨੀ ਕਾਰਵਾਈ ਕਰ ਸਕਦੀ ਹੈ, ਪਰਚਾ ਦੇ ਕੇ ਜੇਲ੍ਹ ਤੋਰ ਸਕਦੀ ਹੈ। Kamal Kaur ਵੀ ਕੰਟੈਂਟ ਉਹੀ ਪਾ ਰਹੀ ਸੀ ਜਿਹੜੇ ਲੋਕ ਭਾਲਦੇ ਸੀ।
ਜੀ।
ਉਹਦੇ ਵਿਊ ਕਾਹਦੇ ਸੀਗੇ ਫਿਰ?
ਹੂੰ ਹੂੰ ਹੂੰ
ਜੋ ਲੋਕ ਦੇਖਣਾ ਚਾਹੁੰਦੇ ਸੀ ਜਾਂ ਲੋਕ ਜਿਸ 'ਚ ਇੰਟਰਸਟ ਸੀ, ਤਾਂ Kamal Kaur ਵੀ ਕੰਟੈਂਟ ਉਹੀ ਪਾ ਰਹੀ ਸੀ ਨਾ।
ਜੀ ਜੀ ਜੀ।
ਲੋਕ ਦੇਖੋ ਹੀ ਨਾ, ਕਿਆ ਕਮਲ ਕੌਰ ਤੋਂ ਇਲਾਵਾ ਕੰਟੈਂਟ ਫੇਸਬੁੱਕ ਤੇ ਹੋਰ ਪੈਂਦੇ ਨਹੀਂ?
ਤੁਸੀਂ ਕਦੇ ਪਹਿਲਾਂ ਦੇਖਿਆ ਕਮਲ ਕੌਰ ਨੂੰ? ਕੌਣ ਸੀ ਕਮਲ ਕੌਰ?
ਇੱਕ ਅੱਧੀ ਵਾਰ ਕभी ਉਹਦੀ ਰੀਲ ਵਗੈਰਾ ਆ ਜਾਂਦੀ ਸਾਹਮਣੇ ਤਾਂ ਨਜ਼ਰ ਪੈ ਜਾਂਦੀ ਸੀਗੀ ਕਿ ਕੁੜੀ।
ਤੁਹਾਨੂੰ ਕਦੇ ਜਿਵੇਂ ਮੰਨ ਲਓ ਕਿ ਇਹ ਅੱਜ ਤੋਂ ਤੁਸੀਂ ਇੱਕ ਮਹੀਨੇ ਪਹਿਲਾਂ ਉਹਦੀ ਰੀਲ ਦੇਖੀ, ਕੀ ਕੀ ਰਿਐਕਸ਼ਨ ਸੀ ਤੁਹਾਡਾ ਦੇਖ ਕੇ ਰੀਲ?
ਮੇਰਾ ਕੋਈ ਰਿਐਕਸ਼ਨ ਨਹੀਂ। ਉਸ ਤੋਂ ਗੰਦੇ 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 ਗੰਦੀ ਵੈਬ ਸੀਰੀਜ਼ ਚੱਲ ਰਹੀਆਂ ਫੇਸਬੁੱਕ ਤੇ।
ਤੁਸੀਂ ਦੇਖਿਆ ਹੋਈਆਂ?
ਜਦੋਂ ਤੁਸੀਂ ਕੋਈ ਚੀਜ਼ ਨੂੰ ਅਪ ਅਪ ਕਰੋਗੇ ਤਾਂ ਤੁਸੀਂ ਕੋਈ ਇੰਸਟਾਗ੍ਰਾਮ ਤੇ ਰੀਲ ਆਉਂਦੀ ਆ, ਫੇਸਬੁੱਕ ਤੇ ਰੀਲ ਆਉਂਦੀ ਹੈ, ਤਾਂ ਇੱਕ ਅੱਧੀ ਕੋਈ ਇਹੋ ਜਿਹੀ ਵੈਬ ਸੀਰੀਜ਼ ਵੀ ਆਉਂਦੀ ਜਿਹੜੀ ਅਡਲਟ ਹੁੰਦੀ ਆ। ਕਈ ਵਾਰ ਇਹੋ ਜਿਹੇ ਕੰਟੈਂਟ ਵੀ ਆਉਂਦੇ ਨੇ ਜਿਹੜੇ ਬੱਚਿਆਂ ਦੇਖਣ, 18+ ਦੇਖਣ ਦੇ ਲਾਇਕ ਨਹੀਂ ਹੁੰਦੇ।
ਨਹੀਂ ਹੁੰਦੇ।
ਤਾਂ ਕਮਲ ਕੌਰ ਤਾਂ ਸਿਰਫ ਮੂੰਹ ਦੀ ਮਾੜੀ ਸੀ ਨਾ।
ਜੀ ਨਹੀਂ, ਉਦੋਂ ਤੁਹਾਡਾ ਰਿਐਕਸ਼ਨ ਕੋਈ ਇਹੋ ਜਿਹਾ ਨਹੀਂ ਸੀ ਕਿ ਬਈ ਇਹ ਬਹੁਤ ਜ਼ਿਆਦਾ ਗਲਤ ਹੈ?
ਨਾ ਦੇਖੋ।
ਤੁਸੀਂ ਨਹੀਂ ਦੇਖਿਆ?
ਨਾ ਦੇਖੋ। ਨਹੀਂ ਦੇਖੋ, ਅਸੀਂ ਨਹੀਂ ਦੇਖਿਆ, ਨਹੀਂ ਦੇਖਿਆ ਸੀ। ਨਾ ਦੇਖੋ, ਤੁਹਾਡੇ ਕੋਲ ਪ੍ਰੈਸ਼ਰਾਈਜ਼, ਤੁਸੀਂ ਦੇਖੋ ਯਾਰ।
ਹੂੰ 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 ਹੂੰ।
ਤੁਹਾਡੇ ਕੋਲ ਪ੍ਰੈਸ਼ਰਾਈਜ਼ ਰਹਿ ਕੇ ਤੁਸੀਂ ਦੇਖੋ।
ਤੁਸੀਂ ਤਿੰਨ ਚਾਰ ਹੋਰ ਕੁੜੀਆਂ ਦੇ ਨਾਮ ਲਏ ਜਾਂ ਕਹਿ ਲਓ ਕਿ ਸੋਸ਼ਲ ਮੀਡੀਆ ਸਟਾਰ ਦੇ ਨਾਮ ਲਏ। ਤੁਸੀਂ ਦੱਸਿਆ ਕਿ ਉਸ ਦੀ ਵਜ੍ਹਾ ਕਹਿੰਦੇ ਕੌਰ ਨਹੀਂ ਸੀ, ਕੁਝ ਹੋਰ ਸੀ, ਕਿਉਂਕਿ ਹੋਰ ਵੀ ਕਈ ਕੁੜੀਆਂ ਦੇ ਨਾਮ ਨਾਲ ਕੌਰ ਹੈ, ਪਰ ਉਹਨਾਂ ਦਾ ਨਾਮ Sunny Leone ਦਾ ਨਾਮ ਲਿਆ ਤੁਸੀਂ।
ਮੈਂ ਤਾਂ ਸਿੰਪਲ ਗੱਲ ਕਰਨੀ ਚਾਹੂੰਗਾ। ਬਿਲਕੁਲ, ਉਹ ਵੀ ਤਾਂ ਕੌਰ ਹੈ, ਉਹ ਅੱਜ ਦੀ ਕੌਰ ਹੈ। ਉਸ ਤੋਂ ਬਾਅਦ ਗੰਦ ਤਾਂ ਕਿਸੇ ਨੇ ਪਾਇਆ ਹੀ ਨਹੀਂ। ਫਿਰ ਦੱਸੋ ਨਾ, ਜਿੰਨੀਆਂ ਅਡਲਟਸ ਮੂਵੀਆਂ ਉਹਦੀਆਂ ਨੇ, ਕਿਸੇ ਦੇ ਨਹੀਂ ਆਉਣੀਆਂ। ਅੱਜ ਮੈਨੂੰ ਕੋਈ ਬੰਦਾ ਕਹੇ ਯਾਰ, ਸਾਨੂੰ ਤਾਂ 100 ਵਾਰ ਲੋਕ ਕਹਿੰਦੇ ਨੇ, ਸਾਨੂੰ 100 ਥ੍ਰੈਟਸ ਕਾਲਸ ਆਉਂਦੀਆਂ ਫੇਸਬੁੱਕ ਤੇ, ਫੋਨਾਂ ਦੇ ਉੱਤੇ, ਤੂੰ ਸ਼ਿਵ ਸੈਨਾ ਛੱਡ ਦੇ, ਤੈਨੂੰ ਮਾਰ ਦਾਂਗੇ। ਤੇ ਕਿਆ ਸ਼ਿਵ ਸੈਨਾ ਛੱਡਤੀ? ਅੱਜ ਵੀ ਕੰਮ ਕਰ ਰਿਹਾ, ਠੋਕ ਕੇ ਕਰ ਰਿਹਾ, ਜਿਹੜਾ ਮਰਜ਼ੀ ਆ ਜਾਵੇ।
ਤੁਸੀਂ ਕਿਹਾ ਕਿ ਮੈਂ ਨਾਮ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਕਿਹਾ ਕਿ ਜਿਹੜੀ ਬੀਤੇ ਦਿਨ ਕੁੜੀ ਆਈ, ਅਸੀਂ ਉਹਨੂੰ ਕਿਤਨਾ ਕਿਤੇ
ਬਿਲਕੁਲ। ਮੈਂ ਪਰਸਨਲ ਫੋਨ ਲਾਇਆ ਕੁੜੀ ਨੂੰ। ਮੈਂ ਪਰਸਨਲ ਫੋਨ ਲਾ ਕੇ ਉਹਨੂੰ ਗੱਲ ਕੀਤੀ, ਮੈਂ ਕਿਹਾ ਬੇਟਾ, ਤੁਹਾਨੂੰ ਡਰਨ ਦੀ ਲੋੜ ਨਹੀਂ। ਸਾਡਾ ਸ਼ਿਵ ਸੈਨਾ ਪੰਜਾਬ ਦਾ ਤਮਾਮ ਸੰਗਠਨ ਤੇਰੇ ਨਾਲ ਖੜਾ ਹੈ। ਤੈਨੂੰ 24 ਆ ਜਦੋਂ ਲੋੜ ਪਵੇ, ਸਾਡੇ ਪਰਸਨਲ ਨੰਬਰ ਤੁਹਾਨੂੰ ਦੇ ਰਹੇ ਆ, ਤੂੰ ਅੱਧੇ ਘੰਟੇ ਫੋਨ ਲਾ, ਸਾਡੀ ਪੂਰੀ ਟੀਮ ਪਹੁੰਚੂਗੀ।
ਤਾਂ ਤੁਸੀਂ ਕਿਹਾ ਕਿ ਅਸੀਂ ਸਾਰਿਆਂ ਦੀ ਸਪੋਰਟ ਕਰਾਂਗੇ। ਮੰਨ ਲਓ ਉਹਨਾਂ ਨੇ ਅੰਮ੍ਰਿਤਪਾਲ ਮੈਨਨ ਨੂੰ 24 ਘੰਟੇ ਦਾ ਟਾਈਮ ਦਿੱਤਾ, ਕੋਈ ਟਾਈਮ ਦਿੱਤਾ ਹੈ ਕਿ ਜਿਹੜੇ ਜਿਹੜੇ ਵੀ ਸੋਸ਼ਲ ਮੀਡੀਆ ਦੇ ਉੱਤੇ ਅਜਿਹਾ ਅਡਲਟ ਕੰਟੈਂਟ ਜਾਂ ਇੱਦਾਂ ਦੀ ਅਸ਼ਲੀਲ ਵੀਡੀਓ ਪਾਉਂਦੇ ਨੇ, ਉਹ ਪੰਥ ਤੋਂ, ਕੌਮ ਤੋਂ, ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗ ਲੈਣ, ਨਹੀਂ ਤਾਂ 24 ਘੰਟੇ ਦੇ ਵਿੱਚ ਸਾਡੀ ਗੱਡੀ ਉਹਨਾਂ ਦੇ ਘਰ ਬਾਹਰ ਆ ਜਾਏਗੀ।
ਪਹਿਲੀ ਗੱਲ ਦੇ ਵਿੱਚ ਤਾਂ ਮੈਂ ਗੱਲ ਕਰਨੀ ਚਾਹੂੰਗਾ, ਕਿਆ ਉਹਨਾਂ ਨੇ ਤੁਹਾਡੀ ਕੌਮ ਬਾਰੇ ਗਲਤ ਬੋਲਿਆ? ਕਿਆ ਜਿਹੜੇ ਕੰਟੈਂਟ ਪਾਉਂਦੇ ਨੇ ਤੁਹਾਡੇ ਪੰਥ ਬਾਰੇ ਗਲਤ ਬੋਲਿਆ, ਜਾਂ ਕੰਟੈਂਟ ਪਾਉਣ ਵਾਲੇ ਨੇ ਪੰਜਾਬ ਬਾਰੇ ਗਲਤ ਬੋਲਿਆ, ਜਾਂ ਕੰਟੈਂਟ ਪਾਉਣ ਵਾਲੇ ਇਨਸਾਨੀਅਤ ਬਾਰੇ ਗਲਤ ਬੋਲਿਆ, ਜਾਂ ਕੰਟੈਂਟ ਪਾਉਣ ਵਾਲਿਆਂ ਨੇ ਤੁਹਾਡੀ ਕਿਸੇ ਧੀ ਭੈਣ ਬਾਰੇ ਗਲਤ ਬੋਲਿਆ, ਜਾਂ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਬਾਰੇ ਗਲਤ ਬੋਲਿਆ ਵਾ? ਦੱਸੋ ਕਾਹਦੀ ਵਾਰਨਿੰਗ ਹੈ ਯਾਰ? ਅਸੀਂ ਜਿਨ੍ਹਾਂ ਜਿਨ੍ਹਾਂ ਨੂੰ ਧਮਕੀਆਂ ਆਈਆਂ, ਅਸੀਂ ਪ੍ਰੋਪਰ ਉਹਨਾਂ ਨਾਲ ਸਟੈਂਡ ਕਰਾਂਗੇ। ਸ਼ਿਵ ਸੈਨਾ ਪੰਜਾਬ ਦੀ ਟੀਮ ਪ੍ਰੋਪਰ ਉਹਨਾਂ ਨਾਲ ਸਟੈਂਡ ਰੱਖੂਗੀ।
ਮੰਨ ਲਓ ਕੋਈ ਪਹੁੰਚ ਜਾਂਦਾ ਉੱਥੇ, ਤੁਸੀਂ ਪਹੁੰਚੋਗੇ?
ਅਸੀਂ ਮੌਕੇ ਪਹੁੰਚਾਂ, ਬਿਲਕੁਲ ਪਹੁੰਚਾਂਗੇ। ਸਾਨੂੰ ਫੋਨ ਹੋਗਾ, ਸਾਡੀ ਸਾਰੀ ਟੀਮ ਪੰਜਾਬ ਦੀ, ਸਾਡੇ ਰਾਜੀਵ ਟੰਡਨ ਰਾਸ਼ਟਰੀ ਚੇਅਰਮੈਨ ਲੁਧਿਆਣੇ ਤੋਂ, ਸਾਡੇ ਸੰਜੀਵ ਘਨੌਲੀ ਜੀ ਰੋਪੜ ਤੋਂ, ਸਾਡੀਆਂ ਸਾਰੀਆਂ ਟੀਮਾਂ ਅਲਰਟ ਖੜੀਆਂ ਨੇ। ਜਦੋਂ ਕਿਸੇ ਵੀ ਇਨਫਲੂਐਂਸ ਸਾਡੀ ਲੋੜ ਪਊਗੀ, ਅਸੀਂ
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਲੋਕ ਘਬਰਾਏ ਹੋਏ ਨੇ, ਡਰੇ ਹੋਏ ਨੇ,
ਕੋਈ ਡਰਨ ਦੀ ਲੋੜ ਨਹੀਂ। ਜਦ ਤੱਕ ਸ਼ਿਵ ਸੈਨਾ ਬੈਠੀ ਹੈ, ਕਿਸੇ ਨੂੰ ਪੰਜਾਬ 'ਚ ਡਰਨ ਦੀ ਲੋੜ ਨਹੀਂ, ਨਾ ਅਸੀਂ ਡਰਨ ਦੇਣਾ ਹੈ। ਸਾਡਾ ਮੁੱਢਲਾ ਆਦੇਸ਼ ਸ਼ਿਵ ਸੈਨਾ ਦਾ ਇਹੀ ਹੈ ਵੀ ਜਦ ਤੱਕ ਤੁਸੀਂ ਖੜੇ ਹੋ, ਕਿਸੇ ਨੂੰ ਖੌਫ 'ਚ ਰਹਿਣ ਦੀ ਲੋੜ ਨਹੀਂ। ਸ਼ਿਵ ਸੈਨਾ ਸਟੈਂਡ ਕਰੂਗੀ, ਕਰਦੀ ਸੀ, ਕਰਦੀ ਹੈ ਔਰ ਕਰਦੀ ਰਹੇਗੀ। ਪੁਰਾਣਾ ਟਾਈਮ ਉਠਾ ਕੇ ਦੇਖ ਲਓ, ਪੰਜਾਬ 'ਚ ਸ਼ਿਵ ਸੈਨਾ ਨੇ ਹਜ਼ਾਰਾਂ ਸ਼ਿਵ ਸੈਨਿਕਾਂ ਨੇ ਸ਼ਹਾਦਤਾਂ ਦਿੱਤੀਆਂ ਪੰਜਾਬ ਦੀ ਸ਼ਾਂਤੀ ਦੇ ਲਈ, ਲਾਅ ਐਂਡ ਆਰਡਰ ਦੇ ਲਈ ਤੇ ਪੰਜਾਬ ਦੇ ਪਰਿਵਾਰਾਂ ਦੇ ਲਈ। ਅਗਰ ਫਿਰ ਸ਼ਹਾਦਤਾਂ ਦੀ ਲੋੜ ਪਊ ਤੇ ਸ਼ਿਵ ਸੈਨਾ ਸਭ ਤੋਂ ਪਹਿਲਾਂ ਉਹਦੇ ਘਰ ਦੇ ਬਾਹਰ ਖੜੀ ਹੋਊਗੀ।
ਉਹਨਾਂ ਨੇ ਸਾਫ਼ ਆਪਣੀ ਵੀਡੀਓ ਦੇ ਵਿੱਚ ਕਿਹਾ ਕਿ ਮੈਨੂੰ ਪਤਾ ਹੈ ਕਿ ਮੈਂ ਅਜਿਹੇ ਕੇਸ ਦੇ ਵਿੱਚ 6-7 ਸਾਲਾਂ ਲਈ ਅੰਦਰ ਜਾਵਾਂਗਾ ਤੇ ਕਿਉਂ ਨਾ ਮੈਂ ਜੇ ਜਾਵਾਂਗਾ ਹੀ, ਆਪਣੀ ਜ਼ਿੰਦਗੀ ਦੇ 5, 6, 7 ਸਾਲ ਖਰਾਬ ਕਰਾਂਗਾ, ਤਾਂ ਮੈਂ ਕਿਸੇ ਇੱਕ ਨੂੰ ਰੇੜ ਕੇ ਕਿਉਂ ਜਾਵਾਂਗਾ?
ਉਹਦੀ ਹਿੰਮਤ ਕਿੱਦਾਂ ਪੈ ਰਹੀ?
ਹੋਰ ਵੀ ਰੇੜ ਕੇ ਜਾਵਾਂਗਾ।
ਉਹਦੀ ਹਿੰਮਤ ਕਿੱਦਾਂ ਪੈ ਰਹੀ ਨਿਕਲ ਕੇ ਆਂਦੇ ਦੱਸੋ, ਰੀਜ਼ਨ ਕੀ ਹੈ?
ਉਹੀ ਪੁੱਛ ਰਿਹਾ, ਕੀ ਰੀਜ਼ਨ ਹੋ ਸਕਦਾ?
ਉਹਦਾ ਰੀਜ਼ਨ ਇਹ ਹੈ, ਸਰਕਾਰਾਂ ਦੀ ਨਾਕਾਮੀਆਂ, ਪ੍ਰਸ਼ਾਸਨ ਕਮਜ਼ੋਰ ਕਰਤਾ ਸਰਕਾਰਾਂ ਨੇ ਬਹੁਤ ਜ਼ਿਆਦਾ। ਕਈ ਅਫਸਰ ਜੇਲ੍ਹਾਂ 'ਚ ਬੈਠੇ ਨੇ ਪੰਜਾਬ ਦੀ ਸ਼ਾਂਤੀ ਲਈ ਕੰਮ ਕਰਨ ਵਾਲੇ, ਜਿਨ੍ਹਾਂ ਨੇ ਕੱਢ ਕੱਢ ਅੱਤਵਾਦੀ ਮਾਰੇ, ਜਿਨ੍ਹਾਂ ਨੇ ਆਪਣੀ ਜਾਨਾਂ ਦੀ ਪਰਵਾਹ ਨਹੀਂ ਕੀਤੀ, ਪਰਿਵਾਰ ਤਬਾਹ ਕਰ ਲਏ, ਉਹ ਜੇਲ੍ਹਾਂ 'ਚ ਬੈਠੇ ਨੇ। ਉਹਨਾਂ ਲਈ ਅੱਜ ਤੱਕ ਕਿਸੇ ਪੰਜਾਬ ਦੇ ਵਿਅਕਤੀ ਨੇ ਆਵਾਜ਼ ਚੱਕੀ? ਅੱਜ ਤੱਕ ਕਿਸੇ ਪੰਜਾਬ ਪੁਲਿਸ ਦੇ ਵਿਅਕਤੀ ਦੀ ਹੈਲਪ ਕੀਤੀ? ਅੱਜ ਵੀ 70% ਮੁਲਾਜ਼ਮ ਜੇਲ੍ਹਾਂ 'ਚ ਬੈਠੇ ਨੇ। ਕਦੇ ਕਿਸੇ ਪੰਜਾਬੀ ਵਿਅਕਤੀ ਨੇ ਪਰਿਵਾਰ ਦੇ ਹਾਲ ਚਾਲ ਜਾ ਕੇ ਪੁੱਛਿਆ, ਜਿਨ੍ਹਾਂ ਨੇ ਪੰਜਾਬ ਦੀ ਲੜਾਈ ਕੀਤੀ? ਜਾਂ ਜਿਨ੍ਹਾਂ ਸ਼ਿਵ ਸੈਨਿਕਾਂ ਨੇ ਪੰਜਾਬ 'ਚ ਸ਼ਹਾਦਤਾਂ ਦਿੱਤੀਆਂ ਅੱਤਵਾਦ ਦੇ ਖਿਲਾਫ, ਉਹਨਾਂ ਦੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਕਿਸੇ ਨੇ? ਇਹ ਕਮੀਆਂ ਨੇ। ਫਿਰ ਤੁਹਾਡੇ ਲਈ ਕੋਈ ਸਟੈਂਡ ਕਿਉਂ ਲਊਗਾ?
ਹੁਣ ਤੁਹਾਡਾ ਸਟੈਂਡ ਉਹਨਾਂ ਸੋਸ਼ਲ ਮੀਡੀਆ ਦੇ ਸਟਾਰਸ, ਉਹ ਭਾਵੇਂ ਮੇਲ ਨੇ, ਫੀਮੇਲ ਨੇ, ਉਹਨਾਂ ਦੇ ਨਾਲ ਹੈ, ਸਾਰਿਆਂ ਦੇ ਨਾਲ?
ਬਿਲਕੁਲ ਹੈ, ਖੁੱਲ ਕੇ ਸਟੈਂਡ ਹੈ, ਕਲੀਅਰ ਲਫ਼ਜ਼ਾਂ 'ਚ। ਉਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਪਰ ਜਦ ਤੱਕ ਪੰਜਾਬ ਦੇ ਵਿੱਚ ਸ਼ਿਵ ਸੈਨਿਕ ਜਿੰਦਾ ਨੇ, ਕਿਸੇ ਨੂੰ ਖੌਫ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ, ਕਿਸੇ ਨੂੰ ਡਰ ਦੇ ਮਾਹੌਲ 'ਚ ਰਹਿਣ ਦਿੱਤਾ ਨਹੀਂ ਜਾਊਗਾ। ਹਰ ਇੱਕ ਸ਼ਿਵ ਸੈਨਿਕ ਸ਼ਹਾਦਤ ਦੇਣ ਨੂੰ ਤਿਆਰ ਖੜਾ ਪੰਜਾਬ ਦੀ ਅਮਨ ਸ਼ਾਂਤੀ ਲਈ। ਅੱਗੇ ਵੀ ਸੀ, ਹੈ ਔਰ ਰਹਾਂਗੇ, ਔਰ ਸਾਨੂੰ ਗਰਵ ਹੈ ਅਸੀਂ ਸ਼ਿਵ ਸੈਨਿਕ ਹੋਣ ਦੇ ਉੱਤੇ ਵੀ ਅਸੀਂ ਪੰਜਾਬ ਦੀ ਸ਼ਾਂਤੀ ਲਈ ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਾਰੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦੇਣ ਦੇ ਲਈ। ਤੁਸੀਂ ਬੜੇ ਬੇਬਾਕੀ ਦੇ ਨਾਲ ਸਾਰੀ ਗੱਲਾਂ ਕਹੀਆਂ ਤੇ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਜਦ ਵੀ ਕੋਈ ਖਬਰ ਇਦਾਂ ਦੀ ਨਸ਼ਰ ਹੁੰਦੀ ਹੈ ਤਾਂ ਸਾਡਾ ਫਰਜ਼ ਹੁੰਦਾ ਹੈ ਕਿ ਅਸੀਂ ਹਰ ਇੱਕ ਪੱਖ ਦਿਖਾਈਏ ਬਿਨਾਂ ਕਿਸੇ ਪੱਖਪਾਤ ਤੋਂ, ਕਿਉਂਕਿ ਜੇ ਅਸੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਾਂ ਗੱਡੀ ਕਿਸੇ ਦਾ ਕਤਲ ਹੁੰਦਾ ਹੈ, ਅਸੀਂ ਉਹ ਦਿਖਾਉਂਦੇ ਹਾਂ, ਤਾਂ ਉਸ ਉੱਤੇ ਲੋਕਾਂ ਦੇ ਰਿਐਕਸ਼ਨ ਕੀ ਨੇ, ਅਸੀਂ ਉਹ ਵੀ ਦਿਖਾਣਾ ਬਹੁਤ ਲਾਜ਼ਮੀ ਸਮਝਦੇ ਨੇ। ਤਾਂ ਇਸੇ ਕਰਕੇ ਅੱਜ ਦੱਸ ਦਈਏ ਕਿ ਨਾਰਥ ਇੰਡੀਆ ਦੇ ਜਿਹੜੇ ਪ੍ਰਧਾਨ ਨੇ ਸ਼ਿਵ ਸੈਨਾ ਦੇ, ਭਾਨੂ ਪ੍ਰਤਾਪ ਜੀ, ਤੁਸੀਂ ਆਪਣੇ ਸਾਰੇ ਵਿਊਜ਼ ਦਿੱਤੇ। ਲੋਕ ਤੁਹਾਡੇ ਇਹਨਾਂ ਵਿਚਾਰਾਂ ਤੋਂ ਸਹਿਮਤ ਨੇ, ਅਸਹਿਮਤ ਨੇ, ਇਹ ਲੋਕਾਂ ਤੇ ਛੱਡ ਦਿੰਦੇ ਆ। ਮੈਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਮਨਜੋਤ ਦੇ ਨਾਲ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ।